ਡੇਰਾ ਬਾਬਾ ਨਾਨਕ ਦੇ ਪਿੰਡ ਰਾਮਦਵਾਲੀ ਦੇ ਰਹਿਣ ਵਾਲੇ ਭੁਪਿੰਦਰ ਸਿੰਘ ਦਾ ਭੂਆ ਦੇ ਪੁੱਤਰ ਵੱਲੋਂ ਟਰੈਕਟਰ ਨਾਲ ਕੁਚਲ ਕੇ ਕੀਤਾ ਕਤ/ਲ। ਮ੍ਰਿਤਕ ਭੁਪਿੰਦਰ ਸਿੰਘ ਵਾਸੀ ਰਾਮਦਵਾਲੀ ਦਾ ਪੁੱਤਰ ਜਸਕਰਨ ਸਿੰਘ, ਜੋ ਕਿ ਬੂਟਾ ਸਿੰਘ ਪੁੱਤਰ ਨਿਰੰਜਨ ਸਿੰਘ ਵਾਸੀ ਧਰਮਾਬਾਦ ਦਾ ਦਿਹਾੜੀ ਤੇ ਟਰੈਕਟਰ ਚਲਾਉਂਦਾ ਸੀ, ਜਿਸ ਦੇ ਪੈਸੇ ਜਸਕਰਨ ਸਿੰਘ ਨੇ ਬੂਟਾ ਸਿੰਘ ਤੋਂ ਮੰਗੇ ਤਾਂ ਬੂਟਾ ਸਿੰਘ ਨੇ ਉਸ ਨੂੰ ਉਸ ਦੇ ਪੈਸੇ ਨਹੀਂ ਦਿੱਤੇ, ਜਿਸ ਤੋਂ ਬਾਅਦ ਜਸਕਰਨ ਸਿੰਘ ਕਿਸੇ ਹੋਰ ਦਾ ਟਰੈਕਟਰ ਚਲਾਉਣ ਲੱਗ ਪਿਆ, ਜੋ ਕਿ ਬੂਟਾ ਸਿੰਘ ਨੂੰ ਚੰਗਾ ਨਾ ਲੱਗਾ ਅਤੇ ਉਸ ਦੇ ਪੁੱਤਰ ਅਭੀ ਅਤੇ ਹੁਸਨ ਨੇ ਜਸਕਰਨ ਸਿੰਘ ਨੂੰ ਬੰਨ੍ਹ ਕੇ ਕੁੱਟਿਆ। ਜਦ ਕਿ ਜਸਕਰਨ ਸਿੰਘ ਨੇ ਆਪਣੇ ਪਿਤਾ ਭੁਪਿੰਦਰ ਸਿੰਘ ਨੂੰ ਫੋਨ ਕੀਤਾ। ਭੁਪਿੰਦਰ ਸਿੰਘ ਮੌਕੇ ਤੇ ਪਿੰਡ ਝੰਗੀ ਪਣਵਾ, ਜਿੱਥੇ ਬੂਟਾ ਸਿੰਘ ਨੇ ਜਸਕਰਨ ਸਿੰਘ ਨੂੰ ਬੰਨ੍ਹਿਆ ਹੋਇਆ ਸੀ। ਜਦ ਭੁਪਿੰਦਰ ਸਿੰਘ ਮੌਕੇ ਤੇ ਪਹੁੰਚਦਾ ਹੈ ਤਾਂ ਬੂਟਾ ਸਿੰਘ ਵੱਲੋਂ ਭੁਪਿੰਦਰ ਸਿੰਘ ਤੇ ਟਰੈਕਟਰ ਚੜ੍ਹਾ ਦਿੱਤਾ ਜਾਂਦਾ ਹੈ। ਤਿੰਨ ਚਾਰ ਵਾਰ ਟਰੈਕਟਰ ਨਾਲ ਕੁਚਲ ਦਿੰਦਾ, ਜਿਸ ਤੋਂ ਬਾਅਦ ਭੁਪਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਸ ਸੰਬੰਧੀ ਜਸਕਰਨ ਸਿੰਘ ਨੇ ਕਿਹਾ ਕਿ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਐਸਐਚਓ ਡੇਰਾ ਬਾਬਾ ਨਾਨਕ ਸਤਪਾਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕਰ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਕਰਨ ਸਿੰਘ ਜੀ।
ਕੀ ਗੱਲ ਹੋਈ ਹੈ?
ਗੱਲ ਇਹ ਹੋਈ ਜੇ, ਇਹਦਾ ਪਹਿਲਾਂ ਮੈਂ ਟਰੈਕਟਰ ਚਲਾਉਂਦਾ ਇਹ ਬੂਟੇ ਦਾ, ਧਰਮਾਬਾਦ ਵਾਲੇ ਦਾ।
ਕਿਹਦਾ ਨਾਂ ਲਓ।
6 ਦਿਨ ਕਹਿੰਦਾ ਮੇਰਾ ਡਰਾਈਵਰ ਭੱਜ ਗਿਆ ਤੇ ਟਰੈਕਟਰ ਚਲਾ ਦੇ, ਮੈਂ ਚਲਾ ਤਾ ਰੀਪਰ ਤੇ ਇਹਨੇ ਪੈਸੇ ਨਹੀਂ ਦਿੱਤੇ ਤੇ ਡੈਡੀ ਕਹਿੰਦਾ ਉਹਨੇ ਮੁੰਡੇ ਦੇ ਪੈਸੇ ਦੇ ਤੇ ਇਹ ਕਹਿੰਦਾ ਨਹੀਂ ਹਲੇ ਚੱਲ ਦੇ ਦੇਣਾ ਦੇ ਦੇਣਾ। ਤੇ ਮੈਂ ਹੋਰ ਟਰੈਕਟਰ ਚਲਾਉਣ ਡਿਆ ਪਿਆ, ਮਿੱਟੀ ਵਾਲਾ ਚਲਾਉਣ ਡਿਆ ਪਿਆ, 300 ਰੁਪਈਆ ਦਿਹਾੜੀ ਤੇ ਮੇਰਾ ਵੀ ਲਾਗੇ ਚੱਲਣ ਡਿਆ ਟਰੈਕਟਰ ਤੇ ਇਹਦਾ ਵੀ। ਤੇ ਇਹਨੇ ਮੈਨੂੰ ਘੇਰ ਲਿਆ, ਖਿਲਾਰ ਲਿਆ, ਮੈਂ ਖਲੋ ਗਿਆ ਤੇ ਇਹਨੇ ਮੈਨੂੰ ਬੰਨ੍ਹ ਲਿਆ, ਇਹਦੇ ਮੁੰਡੇ ਨੇ ਵੀ ਬੰਨ੍ਹ ਲਿਆ।
ਮੁੰਡੇ ਦਾ ਕੀ?
ਮੁੰਡੇ ਨਾਲ ਅਭੀ ਜੇ, ਮੁੰਨੀ ਮੁੰਨੀ ਕਹਿੰਦੇ ਉੱਦਾਂ, ਤੇ ਹੋਰ ਹੁਸਨ ਇੱਕ, ਹਾਂਜੀ, ਤੇ ਇੱਕ ਇਹ, ਤਿੰਨ ਜਣੇ ਸੀ ਇਹ, ਮੈਨੂੰ ਬੰਨ੍ਹ ਲਿਆ। ਹਾਂਜੀ, ਉਹ ਇੱਕੋ ਪਿੰਡ ਦੇ ਰਹਿਣ ਵਾਲੇ, ਚਾਚੇ ਤਾਇਆਂ ਦੇ ਮੁੰਡੇ। ਇਹ ਇੱਕ ਤੇ ਬੂਟੇ ਦਾ ਮੁੰਡਾ ਸੀ ਨਾ ਅਭੀ, ਹਾਂਜੀ।
ਅੱਛਾ, ਫਿਰ ਟਰੈਕਟਰ ਬੰਨਿਆ, ਅੱਗੋਂ ਕੀ ਹੋਇਆ?
ਤੇ ਬਾਅਦ 'ਚ ਇਹਨਾਂ ਨੇ ਮੈਨੂੰ ਬੰਨ੍ਹ ਲਿਆ ਤੇ ਡੈਡੀ ਨੂੰ ਫੋਨ ਕਰਤਾ, ਛਡਾ ਲਾ ਆਪਣਾ ਮੁੰਡਾ, ਛਡਾਇਆ ਜਾਂਦਾ ਜੀ। ਤੇ ਇਹ ਫਿਰ ਆਏ, ਡੈਡੀ ਮੇਰਾ ਆਇਆ ਤੇ ਇਹਨਾਂ ਨੇ ਵੇਖਿਆ ਨਹੀਂ ਆ, ਸਿੱਧਾ ਟਰੈਕਟਰ ਲੰਘਾਉਣ ਦੀ ਕੋਸ਼ਿਸ਼ ਕੀਤੀ। ਤਿੰਨ ਚਾਰ ਵਾਰੀ ਟਰੈਕਟਰ ਲੰਘਾਇਆ ਇਹਦੇ ਥੱਲਿਓਂ, ਉੱਤੋਂ ਦੀ ਥੱਲੇ ਆ ਗਿਆ।
ਹਾਂਜੀ, ਭੂਆ ਡੈਡੀ ਦੀ ਭੂਆ ਦਾ ਮੁੰਡਾ ਸੀ। ਹਾਂਜੀ, ਤਿੰਨ ਚਾਰ ਵਾਰੀ ਟਰੈਕਟਰ ਲੰਘਾਇਆ ਇਹਨਾਂ ਨੇ ਮੇਰੇ ਡੈਡੀ ਦੇ ਉੱਤੋਂ ਦੀ, ਮੌਕੇ 'ਤੇ ਮੌਤ ਹੋ ਗਈ ਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਇਨਸਾਫ਼ ਚਾਹੀਦਾ ਸਾਨੂੰ।
ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ, ਕਰਨ ਦੀ ਜੀ। ਇਹ ਹੈਗੀ 3 ਕੁ ਵਜੇ ਦੀ। ਹਾਂਜੀ, ਉਸੇ ਵੇਲੇ ਇੱਥੇ ਲਿਆਂਤਾ। ਹਾਂਜੀ, ਸਿੱਧੇ ਡਾਕਟਰਾਂ ਕਿਹਾ ਮੌਤ ਹੋ ਗਈ, ਡੈਥ ਹੋ ਗਈ।
ਇੱਕ ਨਾ ਭੁਪਿੰਦਰ ਸਿੰਘ ਇਸ ਭਿੰਦਾ son of Gulzar Singh, ਪਿੰਡ ਰਾਮਦਵਾਲੀ ਦਾ ਰਹਿਣ ਵਾਲਾ ਵਾ, ਤੇ ਇਹਦਾ ਜਿਹੜਾ ਬੇਟਾ ਨਾ ਜਸਕਰਨ ਸਿੰਘ, ਉਹ ਆ ਬੂਟਾ ਸਿੰਘ son of Niranjan Singh ਵਾਸੀ ਧਰਮਾਬਾਦ, ਇਹ ਇਹਨਾਂ ਦੀ ਮਿੱਟੀ ਮੁੱਟੀ ਪਹਿਲਾਂ ਢੋਂਦਾ ਧਾਂਦਾ ਸੀ ਤੇ ਬਾਅਦ ਵਿੱਚ ਕਦੇ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀ, ਤੇ ਇਹਨਾਂ ਨੇ ਬੂਟੇ ਨੇ ਤੇ ਅਭੀ ਇੱਕ ਮੁੰਡਾ ਵਾ ਤੇ ਇੱਕ ਹੁਸਨ, ਇਹਨਾਂ ਤਿੰਨਾਂ ਨੇ ਇਹਨੂੰ ਬੰਨ੍ਹ ਲਿਆ। ਬੰਨ੍ਹ ਕੇ ਇਹਦੇ ਪਿਓ ਨੂੰ ਫੋਨ ਕਰਤਾ ਭੁਪਿੰਦਰ ਨੂੰ ਵੀ ਤੇਰੇ ਮੁੰਡੇ ਨੂੰ ਹੀ ਬੱਧਾ ਵਾ, ਤੂੰ ਆਣ ਕੇ ਛੁਡਾ ਲਾ ਤੇ ਜਾਂ ਪੈਸੇ ਦੇ। ਤੇ ਇਹ ਜਦੋਂ ਛੁਡਾਉਣ ਵਾਸਤੇ ਭੁਪਿੰਦਰ ਆਇਆ ਤੇ ਇਹਨਾਂ ਨੇ ਟਰੈਕਟਰ ਦੇ ਉੱਪਰੋਂ ਲੰਘਾਤਾ, ਇਹਦੇ ਲੰਘਣ ਦੇ ਨਾਲ ਇਹਨਾਂ ਦੀ ਮੌਤ ਹੋ ਗਈ ਹੈ।
ਸਰ, ਇਹ ਹੁਣ ਮਾਮਲਾ ਦਰਜ ਕਰ ਲਿਆ?
ਕਰ ਲੱਗੇ ਹਾਂ ਦਰਜ।
ਕਿ ਕਿਹਦੇ ਕਿਹਦੇ ਖਿਲਾਫ, ਕਿੰਨੇ ਦੋਸ਼ੀ ਨੇ?
ਤਿੰਨ ਦੋਸ਼ੀ, ਬੂਟਾ, ਅਭੀ, ਹੁਸਨ।
ਤੇ ਹੁਣ ਕੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ?
ਬਸ ਪਰ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਫੜਦੇ ਹਾਂ ਜੀ।
ਤੇ ਲਾਸ਼ ਨੂੰ?
ਲਾਸ਼ ਨੂੰ ਪੋਸਟਮਾਰਟਮ ਕਰਾਉਂਦੇ।
ਪੋਸਟਮਾਰਟਮ।